ਹਾਲੇਲੂਇਆ। ਅਸੀਂ ਗੁਲਾਮੀ ਦੇ ਵਿੱਚ ਸੀਗੇ, ਬੰਧਨਾਂ ਦੇ ਵਿੱਚ ਸੀ, ਪਰ ਪਰਮੇਸ਼ਵਰ ਨੇ ਸਾਨੂੰ ਆਜ਼ਾਦ ਕੀਤਾ। ਆਓ ਆਪਾਂ ਵਚਨ ਦੇ ਵਿੱਚੋਂ ਦੇਖਦੇ ਹਾਂ, ਪਵਿੱਤਰ ਬਾਈਬਲ ਦੇ ਵਿੱਚੋਂ ਗਲਾਤੀਆਂ ਦੀ ਕਿਤਾਬ ਉਹਦਾ ਪੰਜ ਨੰਬਰ ਅਧਿਆਇ ਤੇ ਉਹਦੀ ਇੱਕ ਨੰਬਰ ਪੰਕਤੀ 'ਚ ਇਦਾਂ ਲਿਖਿਆ ਆ, ਆਜ਼ਾਦੀ ਲਈ ਮਸੀਹ ਨੇ ਸਾਨੂੰ ਆਜ਼ਾਦ ਕੀਤਾ, ਇਸ ਲਈ ਦ੍ਰਿੜ ਰਹੋ ਅਤੇ ਗੁਲਾਮੀ ਦੇ ਜੂਲੇ ਹੇਠਾਂ ਮੁੜ ਕੇ ਨਾ ਝੁਕੋ। ਸੋ ਮਸੀਹ ਨੇ ਸਾਨੂੰ ਕਾਹਦੇ ਵਾਸਤੇ ਆਜ਼ਾਦ ਕੀਤਾ ਆ? ਆਜ਼ਾਦੀ ਦੇ ਲਈ। ਇਹਦਾ ਮਤਲਬ ਬਹੁਤ ਸਾਰੇ ਲੋਕ ਆ ਜਿਹੜੇ ਆਜ਼ਾਦ ਹੋਣ ਦੇ ਬਾਅਦ ਮੁੜ ਕੇ ਗੁਲਾਮੀ ਦੇ ਵਿੱਚ ਚਲੇ ਜਾਂਦੇ ਆ, ਪਰ ਮਸੀਹ ਨੇ ਸਾਨੂੰ ਆਜ਼ਾਦ ਕੀਤਾ ਆ ਤਾਂ ਜੋ ਅਸੀਂ ਉਸ ਆਜ਼ਾਦੀ ਦੇ ਵਿੱਚ ਬਣੇ ਰਹਿ ਸਕੀਏ। ਔਰ ਵਚਨ 'ਚ ਕੀ ਲਿਖਿਆ? ਇਸ ਲਈ ਦ੍ਰਿੜ ਰਵੋ, ਡੋਲੋ ਨਾ, ਕਾਇਮ ਰਹੋ, ਬਣੇ ਰਵੋ ਉਸ ਆਜ਼ਾਦੀ ਦੇ ਵਿੱਚ ਜਿਹੜੀ ਪਰਮੇਸ਼ਵਰ ਨੇ ਸਾਨੂੰ ਦਿੱਤੀ ਆ। ਔਰ ਕਹਿੰਦਾ ਮੁੜ ਕੇ ਗੁਲਾਮੀ ਦੇ ਜੂਲੇ ਹੇਠ ਨਾ ਝੁਕੋ। ਭਾਵ ਜਿਹੜੇ ਕੰਮਾਂ ਚੋਂ ਪਰਮੇਸ਼ਵਰ ਨੇ ਤੁਹਾਨੂੰ ਬਾਹਰ ਕੱਢਿਆ ਆ, ਮੁੜ ਕੇ ਉਹਨਾਂ ਕੰਮਾਂ 'ਚ ਨਹੀਂ ਜਾਣਾ। ਸੋ ਗੁਲਾਮ ਸਿਰਫ ਇਦਾਂ ਨਹੀਂ ਹੁੰਦਾ ਵੀ ਤੁਹਾਡੇ ਹੱਥਾਂ ਪੈਰਾਂ ਨੂੰ ਲੋਹੇ ਦੀਆਂ ਬੇੜੀਆਂ ਲੱਗੀਆਂ ਆ ਜਾਂ ਰੱਸੀਆਂ ਦੇ ਨਾਲ ਬੰਨਿਆ ਆ ਜਾਂ ਤੁਸੀਂ ਕਿਸੇ ਦੇ ਅਧੀਨ ਕੰਮ ਕਰਦੇ ਆ ਤਾਂ ਤੁਸੀਂ ਗੁਲਾਮ ਆ। ਅਧੀਨਗੀ ਦੇ ਵਿੱਚ ਰਹਿਣਾ ਹੋਰ ਗੱਲ ਹੁੰਦੀ ਆ ਤੇ ਗੁਲਾਮੀ ਦੇ ਵਿੱਚ ਰਹਿਣਾ ਹੋਰ ਗੱਲ ਹੁੰਦੀ ਆ। ਬਹੁਤ ਸਾਰੇ ਲੋਕ ਦੁਸ਼ਟ ਆਤਮਿਆਂ ਦੇ ਗੁਲਾਮ ਆ, ਬਹੁਤ ਸਾਰੇ ਲੋਕ ਨਸ਼ਿਆਂ ਦੇ ਗੁਲਾਮ ਆ, ਬਹੁਤ ਸਾਰੇ ਲੋਕ ਬੁਰੀਆਂ ਆਦਤਾਂ ਦੇ ਗੁਲਾਮ ਆ। ਸੋ ਵੱਖ-ਵੱਖ ਤਰ੍ਹਾਂ ਦੇ ਜਿਹੜੇ ਆ ਗੁਲਾਮੀ ਦੇ ਬੰਧਨ ਆ। ਬਹੁਤ ਸਾਰੇ ਲੋਕੀ ਆ ਜਿਹੜੇ ਡਰ ਦੇ ਗੁਲਾਮ ਆ, ਉਹਨਾਂ ਨੂੰ ਡਰ ਲੱਗਦਾ ਆ, ਉਹਦੇ ਗੁਲਾਮ ਬਣ ਚੁੱਕੇ ਆ। ਜਿਵੇਂ ਡਰ ਉਹਨਾਂ ਤੋਂ ਕਰਵਾਉਂਦਾ ਆ, ਉਹ ਉਸੇ ਤਰੀਕੇ ਦੇ ਨਾਲ ਕਰਦੇ ਆ। ਕੋਈ ਚਿੰਤਾ ਦਾ ਗੁਲਾਮ ਆ, ਉਹ ਚਿੰਤਾ ਕੀਤੇ ਬਿਨਾਂ ਹੀ ਨਹੀਂ ਰਹਿੰਦਾ। ਕੋਈ ਘਬਰਾਹਟ ਦਾ ਗੁਲਾਮ ਆ, ਉਹ ਘਬਰਾਹਟ ਵਿੱਚੋਂ ਹੀ ਬਾਹਰ ਨਹੀਂ ਆ ਰਿਹਾ। ਸੋ ਮਨੁੱਖ ਵੱਖ-ਵੱਖ ਤਰ੍ਹਾਂ ਦੇ ਗੁਲਾਮੀ ਦੀਆਂ ਬੇੜੀਆਂ ਦੇ ਵਿੱਚ ਆ, ਪਰ ਆਜ਼ਾਦ ਕਿਹਨੇ ਕੀਤਾ ਆ? ਮਸੀਹ ਨੇ। ਵਚਨ ਏਦਾਂ ਦੱਸਦਾ ਆ, ਕਹਿੰਦਾ ਮਸੀਹ ਨੇ ਸਾਨੂੰ ਆਜ਼ਾਦੀ ਲਈ ਆਜ਼ਾਦ ਕੀਤਾ। ਤੇ ਜਦੋਂ ਆਪਾਂ ਉਹਨਾਂ ਗੁਲਾਮੀ ਦੇ ਹਾਲਤਾਂ ਵਿੱਚ ਪ੍ਰਭੂ ਦੀ ਹਜ਼ੂਰੀ ਦੇ ਵਿੱਚ ਆਏ, ਆਣ ਕੇ ਪ੍ਰਭੂ ਨੂੰ ਆਪਣਾ ਦੁੱਖ ਦੱਸਿਆ, ਤੌਬਾ ਕੀਤੀ ਪਾਪ ਤੋਂ, ਤੇ ਪ੍ਰਭੂ ਨੇ ਕੀ ਕੀਤਾ? ਸਾਡੇ ਗੁਲਾਮੀ ਦੇ ਬੰਧਨ ਲਾਹ ਸੁੱਟੇ। ਉਹਨੇ ਬੇੜੀਆਂ ਜਿਹੜੀਆਂ ਸਾਡੇ ਦੁਆਲੇ ਚੇਨਾਂ ਲੱਗੀਆਂ ਹੋਈਆਂ ਸੀਗੀਆਂ, ਸੰਗਲੀਆਂ ਲੱਗੀਆਂ ਹੋਈਆਂ ਸੀਗੀਆਂ, ਉਹਨੇ ਤੋੜ ਛੱਡੀਆਂ।
ਜਿਹੜੇ ਦੁਸ਼ਟ ਆਤਮੇ ਸੀਗੇ ਯਿਸੂ ਮਸੀਹ ਦੇ ਨਾਮ 'ਚ ਉਹ ਛੱਡ ਕੇ ਲੋਕਾਂ ਨੂੰ ਚਲੇ ਗਏ ਤੇ ਲੋਕੀ ਆਜ਼ਾਦ ਹੋ ਗਏ। ਆਪਾਂ ਕਿੰਨੀਆਂ ਗਵਾਹੀਆਂ ਸੁਣਦੇ ਆ ਲੋਕਾਂ ਦੀਆਂ ਜਿਹੜੇ ਕਹਿੰਦੇ ਵੀ ਸੋਲਾਂ ਸੋਲਾਂ ਸਾਲ ਤੋਂ, ਵੀਹ ਵੀਹ ਸਾਲ ਤੋਂ ਜਮਾਂਦਰੂ ਉਹ ਜਿਹੜੇ ਸੀਗੇ ਦੁਸ਼ਟ ਆਤਮਾ ਦੇ ਜਕੜੇ ਹੋਏ ਸੀਗੇ। ਉਹਨਾਂ ਦੇ ਘਰਾਂ 'ਚ ਬਹੁਤ ਗਲਤ ਚੀਜ਼ਾਂ ਹੁੰਦੀਆਂ ਸੀ, ਕੱਪੜੇ ਕੱਟੇ ਜਾਂਦੇ ਸੀਗੇ, ਗੰਦ ਸੁੱਟਿਆ ਜਾਂਦਾ ਸੀਗਾ, ਹੋਰ ਕਲੇਸ਼ ਹੁੰਦੇ ਸੀਗੇ। ਪਰ ਜਦੋਂ ਦੇ ਪ੍ਰਭੂ ਦੇ ਕੋਲੇ ਆਏ ਹਾਲਾਤ ਬਦਲ ਗਏ। ਭਾਵ ਉਹ ਉਸ ਦੁਸ਼ਟ ਦੇ ਕੰਮ ਤੋਂ ਆਜ਼ਾਦ ਹੋ ਗਏ। ਕਿੰਨੀਆਂ ਗਵਾਹੀਆਂ ਸੁਣਦੇ ਆ ਕਿ ਲੋਕਾਂ ਨੇ ਚਿੱਟੇ ਦੇ ਨਸ਼ੇ ਕਰਨੇ ਛੱਡ ਦਿੱਤੇ। ਉਹਨਾਂ ਨੂੰ ਸੈਂਟਰਾਂ ਵਿੱਚ ਵੀ ਜਮ੍ਹਾਂ ਕਰਾਇਆ ਗਿਆ ਸੀਗਾ, ਉੱਥੇ ਜਾ ਕੇ ਵੀ ਉਹਨਾਂ ਦੀ ਐਡਿਕਸ਼ਨ ਜਿਹੜੀ ਸੀਗੀ ਉਹ ਨਹੀਂ ਖਤਮ ਹੋਈ। ਪਰ ਜਦੋਂ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਆਏ, ਪ੍ਰਾਰਥਨਾ ਕੀਤੀ, ਪ੍ਰਾਰਥਨਾ ਕਰਵਾਈ, ਤਾਂ ਕੀ ਹੋਇਆ? ਨਸ਼ਾ ਛੁੱਟ ਗਿਆ। ਕਈ ਲੋਕੀ ਪੈਂਤੀ ਪੈਂਤੀ ਚਾਲੀ ਚਾਲੀ ਸਾਲ ਤੋਂ ਸ਼ਰਾਬ ਦੀ ਗੁਲਾਮੀ ਦੇ ਵਿੱਚ ਸੀਗੇ ਔਰ ਉਹ ਦੱਸਦੇ ਵੀ ਹਜ਼ਾਰ ਹਜ਼ਾਰ ਬਾਰਾਂ ਬਾਰਾਂ ਸੌ ਦੀ ਰੋਜ਼ ਸ਼ਰਾਬ ਪੀ ਜਾਂਦੇ ਸੀਗੇ। ਘਰ ਵਿੱਚ ਕਲੇਸ਼ ਰਹਿੰਦਾ ਸੀਗਾ, ਚੀਜ਼ਾਂ ਵੀ ਵੇਚ ਦਿੰਦੇ ਸੀਗੇ। ਬਹੁਤ ਉਹਨਾਂ ਨੇ ਦਵਾਈਆਂ ਖਾਧੀਆਂ ਹੋਊਗੀਆਂ। ਕੋਈ ਵੀ ਕਮਲਾ ਬਣਨਾ ਨਹੀਂ ਚਾਹੁੰਦਾ, ਕੋਈ ਵੀ ਨਸ਼ਾ ਕਰਕੇ ਮਰਨ ਨੂੰ ਕਿਸੇ ਦਾ ਜੀ ਨਹੀਂ ਕਰਦਾ। ਕੋਸ਼ਿਸ਼ ਤਾਂ ਕੀਤੀ ਹੋਊਗੀ ਛੁੱਟਣ ਦੀ, ਪਰ ਨਹੀਂ ਛੁੱਟ ਹੋਇਆ। ਕਈਆਂ ਥਾਵਾਂ ਤੋਂ ਤਵੀਤ ਵੀ ਕਰਾਏ ਹੋ ਸਕਦੇ ਆ ਵੀ ਹੋ ਸਕਦਾ ਤਵੀਤਾਂ ਦੇ ਨਾਲ ਨਜਾਤ ਮਿਲ ਜਾਏ। ਦਵਾਈਆਂ ਲਈਆਂ ਹੋਊਗੀਆਂ, ਸੌਆਂ ਵੀ ਪਾਈਆਂ ਹੋਊਗੀਆਂ, ਪਰ ਨਹੀਂ ਗੱਲ ਬਣੀ। ਪਰ ਜਦੋਂ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਆਏ ਤਾਂ ਪਰਮੇਸ਼ਵਰ ਨੇ ਅਨੁਗ੍ਰਹਿ ਕੀਤਾ, ਫਜ਼ਲ ਕੀਤਾ ਤੇ ਉਹਨੇ ਉਹਨਾਂ ਦੀ ਪੁਰਾਣੀ ਤੋਂ ਪੁਰਾਣੀ ਉਸ ਬੁਰੀ ਆਦਤ ਤੋਂ ਉਹਨਾਂ ਨੂੰ ਆਜ਼ਾਦ ਕਰ ਦਿੱਤਾ। ਹੁਣ ਵਚਨ ਸਾਨੂੰ ਕੀ ਕਹਿੰਦਾ? ਇੱਕ ਵਾਰੀ ਉਹਨੇ ਆਜ਼ਾਦ ਕਰ ਦਿੱਤਾ ਆ, ਹੁਣ ਆਜ਼ਾਦੀ ਵਿੱਚ ਰਹਿਣਾ ਸਾਡਾ ਕੰਮ ਆ। ਮਸੀਹ ਨੇ ਸਾਨੂੰ ਆਜ਼ਾਦੀ ਲਈ ਆਜ਼ਾਦ ਕੀਤਾ ਆ। ਇਦਾਂ ਨਹੀਂ ਵੀ ਇੱਕ ਵਾਰੀ ਉਹਨੇ ਆਜ਼ਾਦ ਕਰ ਦਿੱਤਾ, ਮੁੜ ਕੇ ਫੇਰ ਉਹੀ ਕੰਮ ਕਰੀ ਚੱਲੋ। ਪਰ ਵਚਨ ਕੀ ਦੱਸਦਾ ਆ? ਉਸ ਆਜ਼ਾਦੀ ਨੂੰ ਬਰਕਰਾਰ ਰੱਖੋ ਜਿਹੜੀ ਮਸੀਹ ਨੇ ਦਿੱਤੀ ਆ। ਭਾਵ ਮੁੜ ਕੇ ਤੁਸੀਂ ਉਸ ਗੰਦਮੰਦ ਦੇ ਵੱਸ ਨਹੀਂ ਪੈਣਾ। ਇੱਕ ਵਾਰੀ ਕੀ ਹੁੰਦਾ ਕਿ ਨਵੇਂ-ਨਵੇਂ ਜਦੋਂ ਆਪਾਂ ਆਉਂਦੇ ਆ, ਆਪਾਂ ਪਰਮੇਸ਼ਵਰ ਦੇ ਵਚਨ ਨੂੰ ਸੁਣਦੇ ਆ, ਪ੍ਰਵਚਨ ਸੁਣਦੇ ਆ, ਬਹੁਤ ਸਾਰੇ ਲੋਕੀ ਚੁਗਲੀਆਂ ਕਰਨੀਆਂ ਛੱਡ ਦਿੰਦੇ। ਸਾਲ ਦੋ ਸਾਲ ਉਹਨਾਂ ਦਾ ਜੀਵਨ ਬਾਹਲਾ ਸੋਹਣਾ ਹੋ ਜਾਂਦਾ ਆ। ਸੋਹਣੀਆਂ ਗੱਲਾਂ ਉਹਨਾਂ ਨੇ ਕਰਨੀਆਂ, ਵਚਨ ਦੀਆਂ ਗੱਲਾਂ ਕਰਨੀਆਂ, ਝੂਠ ਨਹੀਂ ਬੋਲਣਾ। ਪਰ ਹੌਲੀ ਹੌਲੀ ਕੀ ਹੁੰਦਾ ਆ, ਮੁੜ ਕੇ ਫੇਰ ਦੁਨੀਆ ਦਾ ਰੰਗ ਚੜਾ ਲੈਂਦੇ ਆ ਆਪਦੇ ਉੱਤੇ।
ਫਿਰ ਤੋਂ ਬਪਤਿਸਮਾ ਵੀ ਲਿਆ ਆ, ਚਰਚ ਨੂੰ ਵੀ ਜਾਂਦੇ ਆ, ਝੂਠ ਵੀ ਬੋਲੀ ਜਾਣਾ ਆ। ਬਪਤਿਸਮਾ ਵੀ ਲਿਆ ਆ, ਚਰਚ ਨੂੰ ਵੀ ਜਾਂਦੇ ਆ, ਚੁਗਲੀਆਂ ਵੀ ਕਰਨੀਆਂ ਨਹੀਂ ਛੱਡੀਆਂ। ਬਪਤਿਸਮਾ ਵੀ ਲਿਆ, ਚਰਚ ਨੂੰ ਵੀ ਜਾਂਦੇ ਆ ਤੇ ਨਿਆਣਿਆਂ ਦੇ ਵਿਆਹਾਂ ਤੇ ਸ਼ਰਾਬਾਂ ਵੀ ਪਿਆਉਂਦੇ ਆ, ਨਿਆਣਿਆਂ ਦੇ ਵਿਆਹਾਂ ਤੇ ਗੰਦਿਆਂ ਗਾਣਿਆਂ ਤੇ ਨੱਚਦੇ ਵੀ ਆ, ਨਿਆਣਿਆਂ ਦੇ ਵਿਆਹਾਂ ਸ਼ਾਦੀਆਂ ਤੇ ਜਾਂ ਨਿਆਣੇ ਜੰਮਣ ਤੇ ਸਾਰੇ ਪੁੱਠੇ ਕੰਮ ਵੀ ਕਰਦੇ ਆ। ਇਹ ਕੀ ਆ? ਮੁੜ ਕੇ ਗੁਲਾਮ ਹੋਣਾ। ਸੋ ਵਚਨ ਸਾਨੂੰ ਇਦਾਂ ਦੱਸਦਾ, ਤੁਹਾਨੂੰ ਪਰਮੇਸ਼ਵਰ ਨੇ ਆਜ਼ਾਦ ਕਰ ਦਿੱਤਾ, ਹੁਣ ਆਜ਼ਾਦ ਰਹੋ। ਬਹੁਤ ਸਾਰੇ ਲੋਕਾਂ ਨੂੰ ਇਦਾਂ ਲੱਗਦਾ ਜੇ ਵਿਆਹਾਂ ਸ਼ਾਦੀਆਂ 'ਚ ਉਹਨਾਂ ਨੇ ਸ਼ਰਾਬਾਂ ਨਾ ਪਿਆਈਆਂ, ਰਿਸ਼ਤੇਦਾਰ ਕੀ ਕਹਿਣਗੇ? ਜੇ ਤੁਸੀਂ ਪਿਆ ਵੀ ਦਿੱਤੀਆਂ ਹੈ ਨਾ, ਉਹਨਾਂ ਨੇ ਤੁਹਾਨੂੰ ਕੋਈ ਸਿਰ ਤੇ ਨਹੀਂ ਚੱਕਣਾ। ਤੁਹਾਨੂੰ ਪਰਮੇਸ਼ਵਰ ਨੇ ਆਜ਼ਾਦ ਕੀਤਾ ਹੈ, ਇਸ ਲਈ ਹੁਣ ਤੁਹਾਡਾ ਫਰਜ਼ ਬਣਦਾ ਆ ਕਿ ਤੁਸੀਂ ਪਰਮੇਸ਼ਵਰ ਦੇ ਵਚਨ ਦੇ ਅਨੁਸਾਰ ਚੱਲੋ, ਉਹਦੀ ਬਾਣੀ ਦੇ ਅਨੁਸਾਰ ਚੱਲੋ। ਜੇ ਆਪਾਂ ਪ੍ਰਭੂ ਦੇ ਵਿੱਚ, ਆਪਾਂ ਕਹਿੰਦੇ ਆ ਵੀ ਆਪਾਂ ਪ੍ਰਭੂ ਦੇ ਵਿੱਚ ਆ, ਆਪਣੇ ਆਪ ਨੂੰ ਜਾਂਚਦੇ ਰਵੋ, ਪੜਤਾਲ ਕਰਦੇ ਰਵੋ ਕਿ ਸਾਡਾ ਜੀਵਨ ਆਜ਼ਾਦੀ ਵਾਲਾ ਜੀਵਨ ਹੈਗਾ ਆ। ਅੱਜ ਬਹੁਤ ਸਾਰੇ ਲੋਕੀ ਸ਼ਰਾਬ ਤੋਂ ਤਾਂ ਆਜ਼ਾਦ ਹੋ ਗਏ, ਦੁਸ਼ਟ ਆਤਮਾ ਤੋਂ ਆਜ਼ਾਦ ਹੋ ਗਏ, ਪਰ ਇੱਕ ਨਵੀਂ ਚੀਜ਼ ਦੇ ਗੁਲਾਮ ਆ। ਬੱਚਿਆਂ ਤੋਂ ਲੈ ਕੇ ਬੁੱਢਿਆਂ ਤੱਕ ਗੁਲਾਮ ਆ ਉਸ ਚੀਜ਼ ਦੇ। ਔਰ ਉਹ ਕਿਹੜੀ ਚੀਜ਼ ਆ? ਮੋਬਾਈਲ। ਐਡਿਕਸ਼ਨ ਆ ਕਿ ਨਹੀਂ? ਘਰ ਵਾਲੀ ਚਾਰ ਦਿਨ ਪੇਕੇ ਜਾਂਦੀ ਆ, ਚਲੇ ਜਾਵੇ, ਕੋਈ ਗੱਲ ਨਹੀਂ, ਤੇ ਜੇ ਕਹਿ ਦੋ ਮੋਬਾਈਲ ਚਾਰ ਦਿਨ ਬੰਦ ਕਰਕੇ ਡੱਬੇ 'ਚ ਰੱਖ ਦੇ, ਘਰ ਵਾਲੀ ਬਿਨਾ ਸਰ ਜੂਗਾ, ਮੋਬਾਈਲ ਬਿਨਾ ਨਹੀਂ ਸਰਨਾ। ਕਰਕੇ ਘਰ ਵਾਲੀ ਦੇ ਨਾਲ ਮੋਬਾਈਲ ਤੇ ਗੱਲ ਕਰ ਲੈਣੀ, ਹਨਾ, ਬਹਾਨਾ।